jalandhar ਦੇ ਨਾਮਦੇਵ ਚੌਂਕ ਦੇ ਵਿੱਚ ਇੱਕ ਸ਼ੋਰੂਮ ਆ, zudio ਸ਼ੋਰੂਮ, ਉਸ ਦੇ ਬਾਹਰ ਜਿਹੜੀ ਸ਼ਟਰਿੰਗ ਕੀਤੀ ਹੋਈ ਸੀ ਸ਼ੋਰੂਮ ਦੇ ਵੱਲੋਂ, ਉਹ ਜਿਹੜੀ ਪੂਰੀ ਸ਼ਟਰਿੰਗ ਆ ਉਹ ਜਿਹੜੀ ਗੱਡੀਆਂ ਦੇ ਉੱਤੇ ਡਿੱਗ ਚੁੱਕੀ ਆ। ਜਿਹੜੀ ਪਾਰਕਿੰਗ ਦੇ ਵਿੱਚ ਗੱਡੀਆਂ ਲੱਗੀਆਂ ਸੀਗੀਆਂ, ਉਸ ਦੇ ਵਿੱਚ ਜਿਹੜੀ ਉਹ ਪੂਰੀ ਸ਼ਟਰਿੰਗ ਜਿਹੜੀ ਆ ਉੱਪਰ ਡਿੱਗ ਚੁੱਕੀ ਆ। ਇਹ ਤਸਵੀਰਾਂ ਤੁਹਾਨੂੰ jalandhar ਦੇ zudio ਦੇ ਸ਼ੋਰੂਮ ਦੀਆਂ ਦਿਖਾ ਰਹੇ ਹਾਂ ਅਸੀਂ। ਇਸ ਟਾਈਮ ਜਿਹੜੇ ਮਾਲਿਕ ਦਾ ਤਾਂ ਹਜੇ ਕੋਈ ਪਤਾ ਨਹੀਂ ਲੱਗਿਆ ਕਿਸ ਦੀ ਇਹ ਪ੍ਰਾਪਰਟੀ ਆ, ਕਿਸ ਦਾ ਇਹ ਸ਼ੋਰੂਮ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਪੂਰੀ ਸ਼ਟਰਿੰਗ ਜਿਹੜੀ ਹੈ ਇਸ ਟਾਈਮ jalandhar ਦੇ ਵਿੱਚ ਜਿਹੜੀ ਤੁਸੀਂ ਦੇਖ ਸਕਦੇ ਹੋ ਮਾਲਕਾਂ ਦੇ ਵੱਲੋਂ, ਜਿਹੜੇ ਉਸਦੇ ਮਾਲਕ ਆ ਗੱਡੀ ਦੇ, ਉਸਦੇ ਬਾਹਰ ਦੀਆਂ ਤਸਵੀਰਾਂ ਦਿਖਾ ਰਿਹਾ ਕਿਸ ਤਰ੍ਹਾਂ ਗੱਡੀ ਦੀ ਪੂਰੀ ਪੂਰੀ ਗੱਡੀ ਜਿਹੜੀ ਆ ਡੈਮੇਜ ਇਸ ਟਾਈਮ ਹੋ ਚੁੱਕੀ ਆ। jalandhar Namdev ਚੌਂਕ ਦੇ ਵਿੱਚ ਇੱਕ ਸ਼ੋਰੂਮ ਜਿਹੜਾ zudio ਦੇ ਬਾਹਰ ਜਿਹੜੀ ਇੱਕ ਸ਼ਟਰਿੰਗ ਕੀਤੀ ਹੋਈ ਸੀ, ਉਸ ਦੇ ਵਿੱਚ ਜਿਹੜਾ ਕਾਫੀ ਜਿਹੜਾ ਨੁਕਸਾਨ ਜਿਹੜਾ ਲੋਕਾਂ ਦਾ ਹੋ ਚੁੱਕਿਆ ਵਾ। ਲੋਕਾਂ ਦੇ ਇਹੀ ਕਹਿਣਾ ਵਾ ਕਿ zudio ਸ਼ੋਰੂਮ ਦੀ ਜਿਹੜੀ ਸ਼ਟਰਿੰਗ ਸੀ ਉਹ ਸਹੀ ਤਰੀਕੇ ਦੇ ਨਾਲ ਨਹੀਂ ਕੀਤੀ ਸੀ। ਆਪਣੀ ਗੱਡੀ ਨੂੰ ਕੱਢਿਆ ਜਾ ਰਿਹਾ ਵਾ, ਪੂਰੀ ਜਿਹੜੀ ਗੱਡੀ ਹੈ ਇਸ ਟਾਈਮ ਪੂਰੀ ਸ਼ਟਰਿੰਗ ਦੇ ਨਾਲ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕੋਈ ਵੀ ਸੇਫਟੀ ਨਹੀਂ ਕੀਤੀ ਹੋਈ, ਸ਼ਟਰਿੰਗ ਜਿਹੜੀ ਕੀਤੀ ਹੋਈ ਹੈ। jalandhar ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਨਾਮਦੇਵ ਚੌਂਕ ਦੇ ਵਿੱਚ zudio ਸ਼ੋਰੂਮ ਆ ਜਿਹੜੀਆਂ ਉਸ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਉਸ ਦੇ ਬਾਹਰ ਦੀਆਂ। ਤੇ ਲਗਾਤਾਰ ਜਿਹੜਾ jalandhar ਤੂਫਾਨ ਤੋਂ ਬਾਹਰ ਦੀਆਂ ਜਿਹੜੀਆਂ ਤਸਵੀਰਾਂ ਵਾ, ਇਹ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ zudio ਸ਼ੋਰੂਮ ਦੇ ਬਾਹਰ ਦੀਆਂ, ਕਿਸ ਤਰ੍ਹਾਂ ਇੱਕ ਜਿਹੜੀ ਸ਼ਟਰਿੰਗ ਕੀਤੀ ਹੋਈ ਸੀ ਉਸ ਤੋਂ ਬਾਅਦ ਜਿਹੜਾ ਇੱਕ ਮੰਜ਼ਰ ਦੇਖਣ ਨੂੰ ਮਿਲ ਰਿਹਾ, ਗੱਡੀਆਂ ਦੇ ਉੱਤੇ, ਜਿਹੜੇ ਸਕੂਟਰਾਂ ਦੇ ਉੱਤੇ, ਐਕਟਿਵਾ ਦੇ ਉੱਤੇ ਜਿਹੜੀਆਂ ਗੱਡੀਆਂ ਦਾ ਪੂਰਾ ਨੁਕਸਾਨ ਹੋ ਚੁੱਕਾ ਵਾ। ਗੱਡੀਆਂ ਨੂੰ ਜਿਹੜੇ ਪਾਈਪ ਸੀਗੇ ਉਹ ਪਾੜ ਕੇ ਜਿਹੜਾ ਉਹ ਜਿਹੜਾ ਬਾਹਰ ਜਿਹੜਾ ਅੰਦਰ ਨਿਕਲ ਚੁੱਕੇ ਸੀਗੇ ਉਸਦੇ। ਉਸ ਤੋਂ ਬਾਅਦ ਜਿਹੜਾ ਉਸਦੇ ਜਿਹੜੇ ਉੱਥੇ ਪਾਰਕਿੰਗ ਦੇ ਵਿੱਚ ਲੋਕਾਂ ਨੇ ਗੱਡੀਆਂ ਲਗਾਈਆਂ ਸੀ, ਉਸ ਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਰੋਸ਼ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਗੱਡੀ ਦੇ ਵਿੱਚੋਂ ਪਾਈਪ ਜਿਹੜਾ ਉਹ ਪਾੜ ਕੇ ਜਿਹੜਾ ਪੂਰਾ ਗੱਡੀ ਦੇ ਅੰਦਰ ਜਿਹੜਾ ਉਹ ਵੜ ਗਿਆ ਸੀ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿਸ ਤਰ੍ਹਾਂ ਪੂਰਾ ਜਿਹੜਾ ਲੋਸ ਹੋ ਚੁੱਕਾ, ਪੂਰੀ ਗੱਡੀ ਜਿਹੜੀ ਡੈਮੇਜ ਹੋ ਚੁੱਕੀ ਆ। jalandhar zudio ਸ਼ੋਰੂਮ ਦੇ ਬਾਅਦ ਦੀਆਂ ਜਿਹੜੀਆਂ ਬਾਹਰ ਦੀਆਂ ਤਸਵੀਰਾਂ ਦਿਖਾ ਰਹੇ ਕਿਸ ਤਰ੍ਹਾਂ ਜਿਹੜਾ ਨੁਕਸਾਨ ਜਿਹੜਾ jalandhar ਦੇ ਵਿੱਚ ਜਿਹੜਾ ਹੋਇਆ ਪਿਆ ਆ। ਹੁਣ ਐਕਟਿਵਾ ਕੱਢਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਜਿਹੜੀ ਐਕਟਿਵਾ ਥੱਲੇ ਖੜੀ ਸੀਗੀ, ਪੂਰੀ ਤਰ੍ਹਾਂ ਜਿਹੜੀ ਲੋਸ ਹੋ ਚੁੱਕੀ ਹੈ, ਪੂਰੀ ਤਰ੍ਹਾਂ ਖਤਮ ਹੋ ਚੁੱਕੀ। ਸਾਰੇ ਬਾਈਕ ਜਿਹੜੇ ਆ ਇਸ ਟਾਈਮ ਟੁੱਟ ਚੁੱਕੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਪਾਰਕਿੰਗ ਸੀਗੀ ਇਸ ਦੇ ਬਾਹਰ ਪੂਰਾ ਜਿਹੜਾ ਨੁਕਸਾਨ ਜਿਹੜਾ ਇਸ ਟਾਈਮ ਜਿਹੜਾ ਉਹ ਹੋ ਚੁੱਕਾ ਵਾ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਾਰ ਪਾਰਕਿੰਗ, ਪੇਡ ਪਾਰਕਿੰਗ ਜਿਹੜਾ ਇੱਥੇ ਲਿਖਿਆ ਹੋਇਆ, ਪੂਰੀ ਤਰ੍ਹਾਂ ਜਿਹੜੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਹੁਤ ਜ਼ਿਆਦਾ ਇੱਕ ਗੱਡੀ ਜਿਹੜੀ ਜਾ ਚੁੱਕੀ ਹੈ ਇੱਥੋਂ ਕੱਢ ਚੁੱਕਾ। ਜਿਹੜੇ ਉਹਦੇ ਪਾਈਪ ਸੀਗੇ ਉਹ ਗੱਡੀਆਂ ਦੇ ਬਿਲਕੁਲ ਵਿੱਚ ਪਾੜ ਕੇ ਅਗਰ ਕੋਈ ਇੱਥੇ ਖੜਾ ਹੁੰਦਾ ਉਸ ਦਾ ਪੂਰੀ ਜਾਨੀ ਮਾਲੀ ਦਾ ਨੁਕਸਾਨ ਵੀ ਜਿਹੜਾ ਹੋ ਸਕਦਾ ਸੀਗਾ। ਜਿਹੜਾ ਇਸ ਟਾਈਮ ਪੂਰਾ ਜਿਹੜਾ ਉਹ ਨੁਕਸਾਨ ਹੋਇਆ ਪਿਆ। ਹੁਣ ਹੋਰ ਵੀ ਜਿਹੜੀ ਸ਼ਟਰਿੰਗ ਦੇਖ ਸਕਦੇ ਹੋ, ਉਹ ਵੀ ਜਿਹੜੀ ਉਹ ਡਿੱਗਣ ਵਾਲੀ ਹੈ ਸ਼ਟਰਿੰਗ ਸਾਰੀ। ਪੂਰਾ ਜਿਹੜੀਆਂ ਗੱਡੀਆਂ ਇਸ ਟਾਈਮ ਜਿਹੜੀਆਂ ਡੈਮੇਜ ਹੋ ਚੁੱਕੀਆਂ ਵਾ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, jalandhar zudio ਸ਼ੋਰੂਮ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਪੂਰੀ ਜਿਹੜੀ ਸ਼ਟਰਿੰਗ ਕੀਤੀ ਜਾ ਰਹੀ ਸੀ, ਕੋਈ ਕੰਮ ਚੱਲ ਰਿਹਾ ਸੀ ਇੱਥੇ, ਉਸ ਕੰਮ ਦੇ ਹੋਣ ਦੇ ਬਾਵਜੂਦ ਜਿਹੜਾ ਹਨੇਰੀ ਤੂਫਾਨ ਜਿਹੜਾ ਆਇਆ, ਉਸ ਤੋਂ ਬਾਅਦ ਜਿਹੜੀ ਗੱਡੀਆਂ ਦੇ ਉੱਤੇ ਪੂਰੀ ਸ਼ਟਰਿੰਗ ਜਿਹੜੀ ਡਿੱਗ ਚੁੱਕੀ ਆ। ਇਸ ਟਾਈਮ ਪੂਰਾ ਜਿਹੜਾ ਲੋਕਾਂ ਦਾ ਜਿਹੜੇ ਇੱਥੇ ਸ਼ਾਪਿੰਗ ਕਰਨ ਆਇਆ ਸੀ, ਉਹਨਾਂ ਦਾ ਜਿਹੜਾ ਨੁਕਸਾਨ ਹੋ ਚੁੱਕਾ। ਜਿਹੜੀ ਪਾਰਕਿੰਗ ਵੀ ਜਿਹੜੀ ਦੱਸੀ ਜਾ ਰਹੀ ਹੈ ਇਲੀਗਲ ਤਰੀਕੇ ਦੇ ਨਾਲ ਜਿਹੜੀ ਪਾਰਕਿੰਗ ਜਿਹੜੀ ਸੀਗੀ, ਇੱਥੇ ਪਰਚੀਆਂ ਕੱਟੀਆਂ ਜਾ ਰਹੀਆਂ ਸੀ। ਉਸ ਤੋਂ ਬਾਅਦ ਜਿਹੜਾ ਵਾ ਤੂਫਾਨ ਆਉਣ ਤੋਂ ਬਾਅਦ ਪੂਰੀ ਜਿਹੜੀ ਇੱਥੇ ਨੁਕਸਾਨ ਜਿਹੜਾ ਲੋਕਾਂ ਦਾ ਹੋ ਚੁੱਕਾ ਵਾ। ਇਹ ਤਸਵੀਰਾਂ ਤੁਹਾਨੂੰ ਨਾਮਦੇਵ ਚੌਂਕ ਜਿਹੜਾ ਸ਼ੋਰੂਮ ਆ zudio, ਉਸ ਦੇ ਬਾਹਰ ਸ਼ਟਰਿੰਗ ਹੋਈ ਸੀ, ਉਸ ਨਾਲ ਜਿਹੜਾ ਇਹ ਨੁਕਸਾਨ ਹੋਇਆ ਸੀ। ਤੇ ਦੇਖਦੇ ਰਹੋ Tehlka Punjabi TV. ਧੰਨਵਾਦ।
ਸਰ, ਇੱਥੇ ਸਮਾਨ ਲੈ ਰਹੇ, ਪਾਰਕਿੰਗ ਕਰ ਰਹੇ, ਪਾਰਕਿੰਗ ਲਈ ਪਰਚੀ ਦਿੱਤੀ ਮੇਰੇ ਤੋਂ। ਅਸੀਂ ਪਰਚੀ ਕਰਾ ਕੇ ਪਾਰਕਿੰਗ ਗੱਡੀ ਖੜੀ ਕਰੀ, ਅੰਦਰ ਆਏ। ਅੱਧਾ ਪੇਡ ਪਾਰਕਿੰਗ ਰਸੀਦ ਮੇਰੇ ਕੋਲ ਹੈ।
ਪੇਡ ਪਾਰਕਿੰਗ ਸੀਗੀ?
ਪਾਰਕਿੰਗ ਦੇ ਪੈਸੇ ਰਸੀਦ ਹੈਗੀ ਸਾਡੇ ਕੋਲ।
ਆਹ ਰਸੀਦ ਖਾਨੇ ਤੁਹਾਨੂੰ ਆ ਦੇਖੋ,
ਪਾਰਕਿੰਗ ਦੇ ਪੈਸੇ ਲੈਤੇ, ਹਲੇ ਤੱਕ ਸਾਨੂੰ 2 ਘੰਟੇ ਹੋ ਗਏ ਖੜੇ ਨੂੰ, ਕੋਈ ਮਾਲਕ ਨਹੀਂ ਹੈ, ਕੋਈ ਕੁਛ ਨਹੀਂ ਹੈ, ਕੋਈ ਪੁਲਿਸ ਨਹੀਂ ਆਈ।
ਆਹ ਰਸੀਦ ਹੈ, ਆਹ ਰਸੀਦ ਹੈ ਪਾਰਕਿੰਗ ਦੀ, ਪਾਰਕਿੰਗ ਰਸੀਦ ਹੈ।
FIR ਅਸੀਂ ਕਿੱਥੇ ਕਰਾਈਏ ਜਾ ਕੇ? ਕੱਲ੍ਹ ਨੂੰ ਕਲੇਮ ਲੈਣਾ, ਜੋ ਵੀ ਲੈਣਾ।
ਮੇਰੀ ਗੱਡੀ ਦੇ ਵਿੱਚ ਮੈਂ ਗੱਡੀ 'ਚ ਮੈਂ ਜਾ ਰਿਹਾ, ਰਵਿੰਦਰ ਸਿੰਘ ਮੇਰਾ ਨਾਮ ਹੈ, ਰੋਪੜ ਤੋਂ ਹੈ।
ਸਰ, ਕੀ ਨਾਮ ਤੁਹਾਡਾ ਜੀ ਪਹਿਲਾਂ?
ਜੀ। ਅੱਛਾ, ਰੋਪੜ ਤੋਂ ਆਏ ਤੁਸੀਂ?
ਰੋਪੜ ਤੋਂ ਆਏ ਆ, ਗੱਡੀ ਦਾ ਸਮਾਨ ਲੈ ਕੇ, ਗੱਡੀ ਤੋਂ ਸਮਾਨ ਲੈ ਕੇ ਗੱਡੀ 'ਚ ਐਂਟਰੀ ਕੀਤੀ, ਗੱਡੀ ਸੈਲਫ ਮਾਰੀ, ਉੱਪਰੋਂ ਸ਼ਟਰਿੰਗ ਗਿਰ ਗਈ।
ਜੀ।
ਸ਼ਟਰਿੰਗ ਗਿਰ ਕੇ ਮੇਰੇ ਮੋਢੇ ਦੇ ਕੋਲ ਤੋਂ ਲੰਘ ਗਈ। ਗੱਡੀ ਦੇ ਵਿੱਚ ਗੱਡੀ ਪਾੜ ਕੇ ਗੱਡੀ ਵਿੱਚੋਂ ਸ਼ੀਸ਼ੇ ਦੇ ਵਿੱਚ ਪਾੜ ਕੇ ਨਿਕਲ ਗਈ।
ਕਿਹੜੀ ਗੱਡੀ ਕਿਹੜੀ ਹੈ ਤੁਹਾਡੀ? ਆਓ ਦਿਖਾ ਸਕਦੇ ਇੱਕ ਮਿੰਟ?
ਇਨੋਵਾ ਕ੍ਰਿਸਟਾ, ਇਨੋਵਾ ਕ੍ਰਿਸਟਾ।
ਆਜੋ ਇੱਕ ਮਿੰਟ।
ਔਰ ਸਰ ਇਹ ਨਹੀਂ, ਦੇਖੋ ਮੇਰੀ ਉਹ ਤੁਹਾਡੇ
ਨਹੀਂ, ਤੁਹਾਡੀ ਅੰਦਰ ਅੰਦਰ ਕੀ ਗੱਲ ਹੋਈ, ਕੀ ਕਹਿ ਰਹੇ?
ਮੀਡੀਆ ਦੇ ਮਾਧਿਅਮ ਤੋਂ ਮੈਂ ਕਹਿ ਰਿਹਾ ਵੀ ਇਹ ਨਹੀਂ ਆ ਰਹੇ 10 ਮਿੰਟ ਦੇ ਅੰਦਰ ਅੰਦਰ, ਅਸੀਂ ਸਮਾਨ ਚੱਕ ਕੇ ਲੈ ਜਾਣਾ ਅੰਦਰੋਂ।
ਨਹੀਂ ਸਰ, ਦੇਖੋ ਜੇ
ਉਹ ਨਹੀਂ, ਕੋਈ ਆ ਨਹੀਂ ਰਿਹਾ, ਦਾ ਨਹੀਂ। ਮੈਨੇਜਰ ਸਾਹਿਬ ਇੱਥੇ ਖੜੇ ਆ, ਮੈਨੇਜਰ ਸਾਹਿਬ ਉਹ ਖੜੇ ਆ, ਮੈਨੇਜਰ ਸਾਹਿਬ।
ਕਿਉਂਕਿ ਕਸਟਮਰ ਇੰਨੀ ਦੂਰੋਂ ਆਏ, ਤੁਸੀਂ ਕਹਿੰਦੇ ਰੋਪੜ ਤੋਂ ਚੱਲ ਕੇ ਆਏ ਹੋ, ਪਾਰਕਿੰਗ ਵੀ ਦਿੱਤੀ, ਪੇਡ ਪਾਰਕਿੰਗ ਹੈ, ਫਿਰ ਨੁਕਸਾਨ ਜਿਹੜਾ ਕੌਣ ਭਰੇਗਾ ਜੀ ਉਹਦਾ ਭਰਪਾਈ ਕੌਣ ਕਰੂਗਾ?
ਹਾਂ, ਪੇਡ ਪਾਰਕਿੰਗ ਹੈ। ਨੁਕਸਾਨ ਮਾਲਕ ਭਰਨਗੇ ਜਿਨ੍ਹਾਂ ਨੇ ਬਿਲਡਿੰਗ ਖੋਲ੍ਹੀ ਹੈ।
ਹੂੰ
ਦੇਖੋ ਮੇਰੀ ਗੱਲ ਸੁਣੋ ਯਾਰ, ਬਿਲਡਿੰਗ
ਜਦੋਂ ਭਾਈ ਇਹਨਾਂ ਨੂੰ ਕੰਪਲੀਟ ਨਹੀਂ ਹੋਈ ਇਹਨਾਂ ਦੀ ਬਿਲਡਿੰਗ, ਤੇ ਇਹਨਾਂ ਨੇ ਕਿਉਂ ਬਿਲਡਿੰਗ ਖੋਲੀ?
ਹੂੰ
ਬਿਲਡਿੰਗ ਕੰਪਲੀਟ ਨਹੀਂ, ਆਪਣਾ ਕੰਮ ਕਿਉਂ ਚਾਲੂ ਕਰਿਆ?
ਜੀ।
ਕੰਮ ਚਾਲੂ ਨਹੀਂ ਕਰ ਸਕਦੇ। ਗੱਡੀ ਮਰਨ ਤੋਂ ਬਚਿਆ ਮੈਂ, ਜੇ ਕਿਤੇ ਮਰ ਜਾਂਦਾ ਫਿਰ ਤਾਂ ਯਾਰ ਕਿਆ ਕਲੇਮ ਦੇਣਾ ਸੀ। ਇਹ ਹੁਣ ਨਹੀਂ ਆ ਰਹੇ।
ਕਿੰਨਾ ਕੁ ਨੁਕਸਾਨ ਹੋਇਆ ਗੱਡੀ ਦਾ ਤੁਹਾਡੇ?
ਮੇਰੀ ਗੱਡੀ 28 ਲੱਖ ਦੀ ਗੱਡੀ ਹੈ ਜੀ, 9 ਮਹੀਨੇ ਹੋਏ, ਟੋਟਲ ਲੋਸ ਆ ਗੱਡੀ।
ਕਿਉਂਕਿ ਗੱਡੀਆਂ ਤੇ